ab meri boorhi re bhai tatae charhi lok barhaie !! Tek!! ਅੰਤ ਅਹੰਕਾਰ ਉਰ ਮੈਂ sat-raj tam ta maen rahiou urjhaie !! Kram bas pariyo kashoo na soojhae swami Naam bhulaie !! Ham manou guni jog sunn jugta ham maha purakh re bhai !! Ham manou soor sakal bidh tiyagi ye mamta nahin mitai !! Ham mane akhal sunn man sodhyo sab chetan sudh pai !! Gyan dhyan sab hi ham jaanyo boojhae kaun so jai !! Ham mane param prem ras jaanyo nau bidh bhagat karai !! ਸਵਾਂਗ ਦੇਖ ਸਭ ਹੀ ਜਗ ਡਹਿਕਿਓ ਫਿਰ ਆਪਨ ਪੋਰ ਬੰਧਾਈ !! ਸਾਂਗ ਤੇ ਸਾਚ ਨਾ ਜਾਣਿਓ ਲੋਗਨ ਯਹ ਪਰਮਾਈ !! ਛਿਅੰਗ ਰੂਪ ਮੇਸ਼ੀ ਜਬ ਪਹਿਰੀ ਬੋਲੀ ਤਬ ਸੁਧ ਪਾਈ !! ਐਸੀ ਭਗਤ ਹਮਾਰੀ ਸੰਤੋ ਪ੍ਰਭੂਤਾ ਇਹ ਬੜਾਈ !!
ਆਪਨ ਅਨਨ ਅਰ ਨਾਹੇ ਮਾਨਤ, ਤਾਂ ਤੈ ਮੂਲ ਗਵਾਈ। ਭਣੇ ਰਵਿਦਾਸ ਦਾਸ ਤਾਹੀ ਤੈ, ਅਬ ਕੁਛ ਮੋ ਪੈ ਕਰਿਓ ਨਾ ਜਾਈ। ਆਪੋ ਖੋਇਆ ਭਗਤ ਹੋਤ ਹੈ, ਤਬ ਰਹੇ ਅੰਤਰ ਉਰਜਾਈ।
ਆਦਰਨੀय ਗੁਰੂ ਪ੍ਰਸਾਦ ਸੰਗਤ ਜੀ, ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਹੰਕਾਰ ਦਾ ਤਿਆਗ ਕਰਕੇ ਇੱਕ ਮਨ ਚਿੱਤ ਹੋ ਕੇ ਪ੍ਰਭੂ ਦਾ ਸਿਮਰਨ ਕਰਕੇ ਅਮੋਲਕ ਜਨਮ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
ab meri boorhi re bhai, ਤਾਂ ਤੇ ਚੜੀ ਲੋਕ ਬੜਾਈ। ਟੇਕ।
ab meri boorhi re bhai, ਤਾਂ ਤੇ ਚੜੀ ਲੋਕ ਬੜਾਈ। ਸਤਿਗੁਰੂ ਜੀ ਫਰਮਾਉਂਦੇ ਹਨ, ਜਦੋਂ ਜੀਵ ਦੇ ਮਨ ਚੋਂ ਹੰਕਾਰ ਦੀ ਸਮਾਪਤੀ ਹੋ ਜਾਂਦੀ ਹੈ ਅਤੇ ਜੀਵ ਇੱਕ ਮਨ ਚਿੱਤ ਹੋ ਕੇ ਪ੍ਰਭੂ ਦਾ ਸਿਮਰਨ ਕਰਦਾ ਹੈ, ਇਸ ਦੀ ਮਹਿਮਾ ਸਾਰੇ ਸੰਸਾਰ ਵਿੱਚ ਫੈਲ ਜਾਂਦੀ ਹੈ।
ਅੰਤ ਹੰਕਾਰ ਉਰ ਮੈਂ ਸਤ ਰਜ ਤਮ ਤਾਮੈ, ਰਹਿਓ ਉਰ ਜਾਈ। ਕਰਮ ਬਸ ਪਰਿਓ ਕਛੂ ਨਾ ਸੂਝੈ, ਸੁਆਮੀ ਨਾਮ ਭੁਲਾਈ।
ਅਤ ਅਹੰਕਾਰ ਉਰ ਮੇ ਸਤ ਰਜ ਤਮ ਤਾਮੇ ਰਹਿਓ ਉਰਜਾਈ। ਜਦੋਂ ਇਸ ਜੀਵ ਦੇ ਅੰਦਰ ਹੰਕਾਰ ਰਹਿੰਦਾ ਹੈ, ਇਹ ਜੀਵ ਸਤੋ ਰਜੋ ਤਮੋ ਗੁਣਾਂ ਵਿੱਚ ਹੀ ਉਲਝਿਆ ਰਹਿੰਦਾ ਹੈ, ਭਾਵ ਇਹਨਾਂ ਵਿੱਚ ਹੀ ਫਸਿਆ ਰਹਿੰਦਾ ਹੈ, ਪ੍ਰਭੂ ਦਾ ਸਿਮਰਨ ਨਹੀਂ ਕਰਦਾ। ਕਰਮ ਬਸ ਪਰਿਓ ਕਛ ਨਾ ਸੂਝੈ, ਸੁਆਮੀ ਨਾਮ ਭੁਲਾਈ। ਜਦੋਂ ਇਹ ਜੀਵ ਕਰਮਾਂ ਦੇ ਸ਼ਿਕਾਰ ਹੋ ਜਾਂਦਾ ਹੈ, ਫਿਰ ਇਸ ਨੂੰ ਪ੍ਰਭੂ ਦੇ ਸਿਮਰਨ ਕਰਨ ਦੀ ਸੋਝੀ ਨਹੀਂ ਰਹਿੰਦੀ ਔਰ ਇਹ ਜੀਵ ਮਾਲਕ ਪ੍ਰਭੂ ਦੇ ਨਾਮ ਨੂੰ ਭੁਲਾ ਦਿੰਦਾ ਹੈ।
ਹਮ ਮਾਨੋ ਗੁਨੀ ਜੋਗ ਸੁਨ ਜੁਗਤਾ, ਹਮ ਮਹਾਪੁਰਖ ਰੇ ਭਾਈ। ਹਮ ਮਾਨੋ ਸੁਰ ਸਕਲ ਬਿਦ ਤਿਆਗੀ, ye mamta nahi mitai।
Ham ਮਾਨੋ ਗੁਨੀ ਜੋਗ ਜੁਗਤਾ ਹਮ ਮਹਾਪੁਰਖ ਰੇ ਭਾਈ। ਇਹ ਜੀਵ ਹੰਕਾਰ ਸਹਿਤ ਕਹਿੰਦਾ ਹੈ ਕਿ ਮੈਂ ਬਹੁਤ ਗੁਣੀ ਹਾਂ, ਯੋਗ ਕਰਨ ਵਾਲਾ ਹਾਂ ਔਰ ਸੁੰਨ ਅਵਸਥਾ ਵਿੱਚ ਪਹੁੰਚਣ ਵਾਲਾ ਹਾਂ ਔਰ ਜੁਗਤੀਆਂ ਨੂੰ ਜਾਣਨ ਵਾਲਾ ਹਾਂ। ਔਰ ਇਹ ਹੰਕਾਰ ਕੇ ਹੀ ਜੀਵ ਆਪਣੇ ਆਪ ਨੂੰ ਮਹਾਪੁਰਖ ਕਹਿੰਦਾ ਹੈ। ਹਮ ਮਾਨੋ ਸੂਰ ਸਕਲ ਵਿਦ ਤਿਆਗੀ ਜੇ ਮਮਤਾ ਨਹੀਂ ਮਿਟਾਈ। ਹੰਕਾਰ ਸਹਿਤ ਜੀਵ ਕਹਿੰਦਾ ਹੈ ਮੈਂ ਸਭ ਤੋਂ ਵੱਡਾ ਤਿਆਗੀ ਹਾਂ ਅਤੇ ਜੀਵ ਦੇ ਮਨ ਵਿੱਚੋਂ ਮਮਤਾ ਸਮਾਪਤ ਨਹੀਂ ਹੁੰਦੀ, ਇਸ ਕਰਕੇ ਇਸ ਦਾ ਮਨ ਪ੍ਰਭੂ ਦੇ ਸਿਮਰਨ ਵਿੱਚ ਨਹੀਂ ਲੱਗਦਾ।
ਹਮ ਮਾਨੈ ਅਖਲ ਸੁਨ ਮਨ ਸੋਧਿਓ, ਸਭ ਚੇਤਨ ਸੁਧ ਪਾਈ। ਗਿਆਨ ਧਿਆਨ ਸਭ ਹੀ ਹਮ ਜਾਣਿਓ, ਬੂਝੇ ਕੌਣ ਸੋ ਜਾਈ।
ਹਮ ਮਾਨੋ ਅਖਿਲ ਸੁਨ ਮਨ ਸੋਧਿਓ, ਸਭ ਚੇਤਨ ਸੁਧ ਪਾਈ। ਇਹ ਜੀਵ ਹੰਕਾਰ ਸਹਿਤ ਕਹਿੰਦਾ ਹੈ ਕਿ ਮੈਂ ਸੁਨ ਅਵਸਥਾ ਵਿੱਚ ਪਹੁੰਚਣ ਵਾਲਾ ਹਾਂ ਔਰ ਆਪਣੇ ਮਨ ਨੂੰ ਸੋਧਿਆ ਹੈ, ਪਰ ਇਸਨੇ ਪਰ ਪ੍ਰਭੂ ਦੇ ਸਿਮਰਨ ਕਰਨ ਦੀ ਇਸ ਜੀਵ ਨੇ ਆਪਣੇ ਅੰਦਰ ਚੇਤਨਤਾ ਨਹੀਂ ਪਾਈ। ਗਿਆਨ ਧਿਆਨ ਸਭ ਹੀ ਹਮ ਜਾਣਿਓ, ਬੂਝੇ ਕੌਣ ਸੋ ਜਾਈ। ਹੰਕਾਰ ਸਹਿਤ ਇਹ ਜੀਵ ਕਹਿੰਦਾ ਹੈ ਕਿ ਮੈਂ ਗਿਆਨ ਧਿਆਨ ਸਭ ਕੁਝ ਜਾਣਨ ਵਾਲਾ ਹਾਂ, ਔਰ ਫਿਰ ਇਸ ਜੀਵ ਨੂੰ ਸੋਝੀ ਕਿਵੇਂ ਆ ਸਕਦੀ ਹੈ ਜਦ ਤੱਕ ਇਸ ਜੀਵ ਦੇ ਅੰਦਰ ਹੰਕਾਰ ਹੈ। ਭਾਵ ਹੰਕਾਰ ਸਹਿਤ ਇਹ ਜੀਵ ਗਿਆਨ ਧਿਆਨ ਦੀਆਂ ਗੱਲਾਂ ਕਰਦਾ ਹੈ, ਪਰ ਇਸ ਨੂੰ ਪ੍ਰਭੂ ਦੇ ਸਿਮਰਨ ਕਰਨ ਦੀ ਸੋਝੀ ਨਹੀਂ ਹੈ, ਇਸ ਕਰਕੇ ਦੁਖੀ ਹੁੰਦਾ ਹੈ।
ਹਮ ਮਾਨੈ ਪਰਮ ਪ੍ਰੇਮ ਰਸ ਜਾਣਿਓ, ਨੌ ਬਿਦ ਭਗਤ ਕਰਾਈ। ਸਬਾਂਗ ਦੇਖ ਸਭ ਹੀ ਜਗ ਡਹਿਕਿਓ, ਫਿਰ ਆਪਨ ਪੋਰ ਬੰਧਾਈ।
Ham ਮਾਨੋ ਪਰਮ ਪ੍ਰੇਮ ਰਸ ਜਾਣਿਓ, ਨੌ ਬਿਧ ਭਗਤ ਕਰਾਈ। ਇਹ ਜੀਵ ਹੰਕਾਰ ਕਾਰਨ ਆਪਣੇ ਆਪ ਨੂੰ ਵੱਡਾ ਪ੍ਰੇਮ ਰਸ ਨੂੰ ਜਾਣਨ ਵਾਲਾ ਮੰਨਦਾ ਹੈ ਔਰ ਨੌ ਪ੍ਰਕਾਰ ਦੀ ਭਗਤੀ ਕਹਿੰਦਾ ਹੈ ਕਿ ਮੈਂ ਜਾਣ ਲਈ ਹੈ। ਇਸ ਕਰਕੇ ਇਸ ਜੀਵ ਨੂੰ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਸਵਾਂਗ ਦੇਖ ਸਭ ਹੀ ਜਗ ਡਹਿਕਿਓ, ਫਿਰ ਆਪਨ ਪੋਰ ਵਧਾਈ। ਸੰਸਾਰ ਦੇ ਸਵਾਂਗ ਨੂੰ ਦੇਖ ਕੇ ਇਹ ਜੀਵ ਬਾਹਰੀ ਅਡੰਬਰਾਂ ਵਿੱਚ ਫਸਿਆ ਹੋਇਆ ਹੈ ਔਰ ਕੇਵਲ ਆਪਣੀ ਵਡਿਆਈ ਨੂੰ ਵਧਾਉਣ ਵਿੱਚ ਲੱਗਾ ਹੋਇਆ ਹੈ। ਇਸ ਕਰਕੇ ਜੀਵ ਦੁਖੀ ਹੁੰਦਾ ਹੈ।
ਸਾਂਗ ਤੇ ਸਾਚ ਨਾ ਜਾਣਿਓ, ਲੋਗਨ ਜੇ ਪਰਮਾਈ। ਸੰਗ ਰੂਪ ਮੇਸ਼ੀ ਜਬ ਪਹਿਰੀ, ਬੋਲੀ ਤਬ ਸੁਧ ਪਾਈ।
ਸਵਾਂਗ ਤੋ ਸਾਚ ਨਾ ਜਾਣਿਓ, ਲੋਗਨ ਜੇ ਪਰਮਾਈ। ਇਹ ਜੀਵ ਸੰਸਾਰ ਦੇ ਸਵਾਂਗ ਨੂੰ ਦੇਖ ਕੇ ਬਾਹਰੀ ਅਡੰਬਰਾਂ ਵਿੱਚ ਲੱਗਿਆ ਹੋਇਆ ਹੈ, ਪਰ ਇਸਨੇ ਸੱਚ ਪਰਮਾਤਮਾ ਨੂੰ ਨਹੀਂ ਜਾਣਿਆ ਔਰ ਇਹ ਜੀਵ ਲੋਕਾਂ ਨੂੰ ਵੀ ਬਾਹਰੀ ਅਡੰਬਰਾਂ ਵਿੱਚ ਭਰਮਾਉਂਦਾ ਹੈ। ਸਿਅੰਗ ਰੂਪ ਮੇਸੀ ਜਬ ਪਹਿਰੀ, ਬੋਲੀ ਤਬ ਸੁਧ ਪਾਈ। ਜਿਵੇਂ ਭੇਡ ਬਾਹਰੋਂ ਸ਼ੇਰ ਦਾ ਰੂਪ ਬਣਾ ਲਵੇ, ਪਰ ਜਦੋਂ ਬੋਲਦੀ ਹੈ ਪਤਾ ਲੱਗ ਜਾਂਦਾ ਹੈ ਕਿ ਸ਼ੇਰ ਨਹੀਂ ਭੇਡ ਹੈ। ਇਸੇ ਪ੍ਰਕਾਰ ਇਹ ਬਾਹਰੀ ਅਡੰਬਰ ਜਿੰਨੇ ਮਰਜ਼ੀ ਕਰੀ ਜਾਵੇ, ਜਦ ਤੱਕ ਇਹ ਜੀਵ ਇੱਕ ਮਨ ਚਿੱਤ ਹੋ ਕੇ ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਇਸ ਦਾ ਪਾਰ ਉਤਾਰਾ ਨਹੀਂ ਹੁੰਦਾ।
ਐਸੀ ਭਗਤ ਹਮਾਰੀ ਸੰਤੋ, ਪ੍ਰਭੂ ਤਾਂ ਇਹ ਬੜਾਈ। ਆਪਨ ਅਨਨ ਔਰ ਨਾਹੇ ਮਾਨਤ, ਤਾਂ ਤੈ ਮੂਲ ਗੰਵਾਈ।
ਐਸੀ ਭਗਤ ਹਮਾਰੀ ਸੰਤੋ ਪ੍ਰਭੂ ਤਾ ਇਹ ਬਡਾਈ। ਸਤਿਗੁਰੂ ਜੀ ਫਰਮਾਉਂਦੇ ਨੇ, ਹੇ ਸੰਤ ਜਨੋ, ਐਸੀ ਪ੍ਰਭੂ ਦੀ ਸੱਚੀ ਪ੍ਰੇਮਾ ਭਗਤੀ ਹੈ ਜਿਸ ਦੇ ਕਰਨ ਨਾਲ ਜੀਵ ਪ੍ਰਭੂ ਦਾ ਰੂਪ ਹੋ ਜਾਂਦਾ ਹੈ ਔਰ ਇਸ ਜੀਵ ਦੀ ਵਡਿਆਈ ਸਾਰੇ ਸੰਸਾਰ ਵਿੱਚ ਹੁੰਦੀ ਹੈ। ਔਰ ਜਿਹੜਾ ਜੀਵ ਇੱਕ ਮਨ ਚਿੱਤ ਹੋ ਕੇ ਪ੍ਰਭੂ ਦੀ ਸੱਚੀ ਭਗਤੀ ਕਰਦਾ ਹੈ, ਉਹ ਜੀਵ ਪ੍ਰਭੂ ਦਾ ਰੂਪ ਹੋ ਜਾਂਦਾ ਹੈ। ਇਹ ਪ੍ਰਭੂ ਦੀ ਵਡਿਆਈ ਹੈ। ਆਪਨ ਅਨਨ ਔਰ ਨਹੀਂ ਮਾਨਤ ਤਾਂ ਤੇ ਮੂਲ ਗਵਾਈ। ਜਿਹੜਾ ਜੀਵ ਹੰਕਾਰ ਕਾਰਨ ਆਪਣੇ ਆਪ ਨੂੰ ਸਭ ਕੁਝ ਸਮਝਦਾ ਹੈ, ਦੂਸਰੇ ਨੂੰ ਕੁਝ ਨਹੀਂ ਸਮਝਦਾ, ਉਹ ਪ੍ਰਭੂ ਦੇ ਨਾਮ ਦੇ ਮੂਲ ਤੱਤ ਤੋਂ ਬਹੁਤ ਦੂਰ ਚਲੇ ਜਾਂਦਾ ਹੈ ਔਰ ਉਸ ਦਾ ਪਾਰ ਉਤਾਰਾ ਨਹੀਂ ਹੁੰਦਾ।
ਭਣੇ ਰਵਿਦਾਸ ਉਦਾਸ ਤਾਹੀ, ਤੈ ਅਬ ਕਛ ਮੋਪੇ ਕਰਿਓ ਨਾ ਜਾਈ। ਆਪੋ ਖੋਇਆ ਭਗਤ ਹੋਤ ਹੈ, ਤਬ ਰਹੇ ਅੰਤਰ ਉਰਝਾਈ।
ਕਹਿ ਰਵਿਦਾਸ ਉਦਾਸ ਤਾਹੀ ਤੈ, ਅਬ ਕਛੂ ਮੋਪੈ ਕਰਿਓ ਨਾ ਜਾਈ। ਸਤਿਗੁਰ ਜੀ ਫਰਮਾਉਂਦੇ ਹਨ, ਮੇਰਾ ਮਨ ਸੰਸਾਰ ਤੋਂ ਉਪਰਾਮ ਹੈ ਔਰ ਮੈਂ ਪ੍ਰਭੂ ਦੀ ਕੀ ਵਡਿਆਈ ਕਰਾਂ, ਉਸ ਦੀ ਮਹਿਮਾ ਅਪਰੰਪਾਰ ਹੈ। ਆਪੋ ਖੋਇਆ ਭਗਤ ਹੋਤ ਹੈ, ਤਬ ਰਹੇ ਅੰਤਰ ਉਰਜਾਈ। ਜਦੋਂ ਜੀਵ ਆਪਣਾ ਆਪ ਮਿਟਾ ਦਿੰਦਾ ਹੈ, ਫਿਰ ਇੱਕ ਮਨ ਚਿੱਤ ਹੋ ਕੇ ਪ੍ਰਭੂ ਦੀ ਭਗਤੀ ਕਰਦਾ ਹੈ ਔਰ ਉਹ ਭਗਤੀ ਸੰਪੂਰਨ ਹੋ ਜਾਂਦੀ ਹੈ। ਫਿਰ ਇਹ ਜੀਵ ਆਪਣੇ ਅੰਦਰ ਹੀ ਪ੍ਰਭੂ ਨੂੰ ਅਨੁਭਵ ਕਰ ਲੈਂਦਾ ਹੈ ਔਰ ਪ੍ਰਭੂ ਦਾ ਰੂਪ ਹੋ ਜਾਂਦਾ ਹੈ।